ਪਿੰਡ ਚ ਰਾਸ਼ਨ ਸਮਗਰੀ ਨੂੰ ਲੈ ਕੇ ਲੜ ਪਈਆਂ ਦੋ ਧਿਰਾਂ ਪੂਰੇ ਪਿੰਡ ਚ ਪੈ ਗਿਆ ਰੋਲਾ ਆ ਗਈ ਪੁਲਿਸ ਦੇਖੋ ਫਿਰ ਜੋ ਹੋਇਆ ਤੁਹਾਡੇ ਸਾਹਮਣੇ ਹੈ ਚਾਹ ਰਹੀ ਹੈ ਨਾ ਨਹੀਂ ਮਿਲੇ ਤਾਂ ਕੋਈ ਗੱਲ ਨਹੀਂ ਣੜੀ ਔਰੀ ਕੁੜੀਆਂ ਨੂੰ ਛੱਡਣ ਜਾ ਰਹੀ ਸੀ ਉਹਨਾਂ ਨੇ ਸਟੇਜ ਮਾਰਕੋਟ ਕੀਤੀ ਨੜੀ ਦੀ ਸਾਰੀ ਉਤਾਪਤੀ ਸੀ ਕੁੜੀਆਂ ਨਾਲ ਵੀ ਖਿੱਚ ਦਰੂ ਕੀਤੀ ਕੁੜੀਆਂ ਦਾ ਪੇਪਰ ਸੀਟਿਆ ਵਾਲੇ ਯੂਨੀਵਰਸਿਟੀ ਚ ਹਾਂਜੀ ਉਹਨਾਂ ਕੇ ਸੀ ਤੁਸੀਂ ਉਹਨਾਂ ਦੇ ਨਾਲ ਉਹਨਾਂ ਦੇ ਲੜਾਈ ਦੇ ਵਿੱਚ ਡੈਡੀ ਉਹਨਾਂ ਤੋਂ ਛੱਡ ਨਹੀਂ ਜਾ ਰਹੇ ਸੀ ਕੁੜੀਆਂ ਨੂੰ ਉਹਨਾਂ ਡੈਡੀ ਉਹਨੂੰ ਮਵਾਦੂ ਕੁੱਟਿਆ ਕਿਸੇ ਨੇ ਨਹੀਂ ਉੱਥੇ ਆ ਕੇ ਛਡਾਇਆ ਐਸੀ ਤਾਂ ਕਹਿੰਦੇ ਸਰਵਣਸਾਮ ਮਿਲੇ ਪਰ ਜਿਵੇਂ ਉਹਨਾਂ ਡੈਡੀ ਨਾਲ ਲਗਿੱਤਾ ਹੈ ਉਲਟਾ ਸਾਨੂੰ ਆ ਕੇ ਕਹਿੰਦੇ ਨੇ ਤੁਹਾਡੇ ਪਿੱਛੇ ਕਿਸੇ ਨੂੰ ਬੋਲਣਾ ਨਹੀਂ ਨਾ ਜਾਓ ਹਸਪੀਟਲ ਵੀ ਨਾ ਜਾਓ ਦਵਾਈ ਲੈਣ ਵੀ ਨਾ ਜਾਓ ਮੇਰਾ ਨਾਮ ਸੋਮਮ ਬਾਈ ਮਾਤਮੁਨਗਰ ਲਾਭ ਸਿੰਘ ਗਲੀ ਪੈਣੀ ਮੈਂ ਆਚਾਰ ਦਾ ਰਾਸ਼ਨ ਦਾ ਰੋਲਾ ਪਿਆ ਸੀ ਮੈਨੂੰ ਮਾਰਿਆ ਕੁੱਟਿਆ ਨਹੀਂ ਥੋੜਾ ਪਸ਼ੂਆਂ ਦੇ ਚਾਰ ਦਾ ਪਿਆ ਸੀ ਸੰਥਾਲਵੇ ਲੈ ਕੇ ਆਏ ਸੀ ਸੇਵਾ ਵਾਲੇ ਸੇਵਾ ਵਾਲੇ ਆਚਾਰ ਲੈ ਕੇ ਆਏ ਸੀ ਸਰਪੰਚ ਦੇ ਫਰਾ ਕਰੇ ਆਚਾਰ ਪਿਆ ਸੀ ਅਸੀਂ ਗਏ ਸੀ ਲੈਣ ਸਾਨੂੰ ਉਹਨਾਂ ਮਨਾਂ ਕਰ ਦਿੱਤਾ ਇਥੋਂ ਸਾਨੂੰ ਕੁੱਟ ਮਾਰ ਕਰ ਦਿੱਤੀ ਆਚਾਰ ਵੀ ਨਹੀਂ ਦਿੱਤਾ ਤੇ ਕੁੱਟ ਮਾਰ ਵੀ ਕਰ ਦਿੱਤੀ ਮੈਨੂੰ ਮੈਨੂੰ ਮੈਂ ਕਹਿ ਦਿੱਤਾ ਨਾ ਕਹਿੰਦੇ ਤੂੰ ਚਲੀ ਜਾ ਮੈਂ ਕਿਹਾ ਮੈਂ ਤੁਹਾਡੇ ਘਰ ਨਹੀਂ ਖੜੀ ਆ ਮੈਂ ਗਲੀ ਤੇ ਖੜੀ ਆ ਸੜਕ ਤੇ ਤੇ ਮੈਨੂੰ ਕਹਿੰਦੇ ਉੜ ਜਾ ਤੈਨੂੰ ਮਾਰਾਂਗੇ ਤਾਂ ਮੈਂ ਕਿਹਾ ਮਾਰ ਤੇ ਵੇਖੋ ਉਹਨਾਂ ਮੈਨੂੰ ਮਾਰ ਲਿਆ ਮੈਨੂੰ ਮਾਰਿਆ ਚੱਪਲਾ ਨਾਲ ਆਥਾ ਮੇਰੇ ਵਾਲ ਪੁੱਟੇ ਸਰਪੰਚ ਦੇ ਜਿਹੜੇ ਚਾਰ ਪੰਜ ਆਗੂ ਲੀਡਰ ਬਣੇ ਹੋਇਆ ਮੈਨ ਮੈਨ ਘਾਰੇ ਗਿਆ ਉਹ ਕਹਿੰਦੇ ਵੀ ਸਾਡਾ ਆਚਾਰ ਹੈਗਾ ਅਸੀਂ ਨਹੀਂ ਦੇਣਾਗਾ ਸੰਸਦ ਦੇ ਸਾਰੇ ਪਿੰਡ ਨੂੰ ਦੇਖ ਕੇ ਗਈ ਸੀਗੀ ਬਾਕੀ ਪਿੰਡ ਵਾਲਿਆਂ ਚ ਕਿਤੇ ਨਹੀਂ ਗਿਆ ਚਾਰ ਪੰਜ ਮੈਨ ਘਰ ਆਪਸ ਵਿੱਚ ਵੰਡ ਕੇ ਖਾਈ ਜਾਂਦੇ ਸੀਗੇ। ਪਸਵਾਂ ਨੂੰ ਖਵਾਈ ਜਾਂਦੇ ਸੀਗੇ, ਦੂਸਰੇ ਨੂੰ ਕਿਸੇ ਨੂੰ ਨਹੀਂ ਦਿੱਤਾ ਗਿਆ। ਸਾਨੂੰ ਬੁਲਾਇਆ ਗਿਆ ਸੀਗਾ। ਸਾਨੂੰ ਬੁਲਾਇਆ ਗਿਆ ਸੀਗਾ ਜਿੱਦਾਂ ਮੇਰੇ ਦੂਜੇ ਪਰਿਵਾਰ ਚੋਂ ਦਾਦੇ ਚੋਂ ਰਹਿ ਗਿਆ ਚਾਚੇ ਹੋរី। ਉਹਨਾਂ ਨੇ ਇਹ ਕਿਹਾ ਵੀ ਚਲ ਤੁਹਾਨੂੰ ਨਹੀਂ ਮਿਲਿਆ, ਉਹਨਾਂ ਨਾਲ ਆਣ ਜਾਣ ਸੀਗਾ। ਕਹਿੰਦੇ ਵੀ ਤੁਹਾਨੂੰ ਚਲ ਆਚਾਰ ਦਵਾ ਦਿੰਨੇ, ਇੱਕ ਤੁਹਾਨੂੰ ਗੱਠ ਦਵਾ ਦਿੰਨੇ ਆ। ਸਾਡਾ ਵੀ ਨਹੀਂ ਹੈਗਾ ਤੇ ਇਹ ਤੋਂ ਗੱਲ ਤੋਂ ਫੜ ਕੇ ਤੇ ਮੰਮੀ ਦੇ ਗਾਲ ਪੈ ਗਏ ਮੰਮੀ ਨੂੰ ਮਾਰਿਆ ਕੁੱਟਿਆ ਉਹਨਾਂ ਇਹ ਸੋਮਾ ਬਾਈ ਹੈ ਪਿੰਡ ਮਾਧਮਨਗਰ ਦੀ ਜਿਹੜਾ ਹੜਪੀੜਤਾਂ ਦਾ ਜਿਹੜਾ ਕੋਈ ਪੱਠਿਆਂ ਦਾ ਪਸ਼ੂਨ ਵਾਸਤੇ ਜਾਰ ਆਇਆ ਹੈ ਉਹ ਤੋਂ ਲੇ ਕੇ ਦੋਨੋਂ ਟੀੜਾ ਆਪਸ ਵਿੱਚ ਬੈਸੀਆਂ ਨੇ ਉਹ ਦਾਗਲ ਹੋਈਆਂ ਨੇ ਉਹਨਾਂ ਬਿਆਨ ਲਿਖ ਰਹੇ ਆ ਬਿਆਨ ਲਿਖ ਕੇ ਜੋ ਕਾਰਨ ਹੋਗੇ ਮੁਕੰਮਲ ਕੀਤੀ ਜਾਣਗੇ ਉਹ ਅਸੀਂ ਆਈਓ ਭੇਜਿਆ ਹੋਇਆ ਜੀ ਤੇ ਉਹ ਅਸੀਂ ਜੋ ਬਿਆਨ ਲਿਖਾਉਂਦੇ ਆ ਉਹਦੇ ਮੁਤਾਬਕ ਕਾਰਵਾਈਆਂ ਚੱਲਣਗੇ